ਨਿਊਜ਼ ਇਸ ਵੇਲੇ ਮੌਜੂਦ ਹੈ ਜੀ ਆਪਾਂ ਪਿੰਡ ਭੂਰੇਗਿੱਲ, ਜ਼ਿਲ੍ਹਾ ਅੰਮ੍ਰਿਤਸਰ। ਇੱਥੇ ਇੱਕ ਡੈਥ ਹੋਈ ਆ, ਇੱਕ ਬਜ਼ੁਰਗ ਐਕਸਪਾਇਰ ਹੋਏ ਨੇ, ਤਾਂ ਉਹਨਾਂ ਨੇ ਮੀਡੀਆ ਨੂੰ ਬੁਲਾਇਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਗੱਲ ਆ। ਆ ਬਜ਼ੁਰਗ ਨੇ ਜਿਹੜੇ ਉਹਨਾਂ ਨੂੰ ਕੈਂਡੀ 'ਚ ਲਾਉਣ ਡੇ ਨੇ, ਜਿਹਨਾਂ ਕੀ ਡੈਥ ਹੋਈ ਆ ਰਾਤ ਨੂੰ। ਇਸ ਪਰਿਵਾਰ ਨਾਲ ਗੱਲਬਾਤ ਕਰਾਂਗੇ ਕਿ ਕੀ ਮਸਲਾ ਬਣਿਆ। ਕੁਲਜੀਤ ਕੌਰ।
ਹਾਂਜੀ।
ਹਾਂਜੀ ਕੁਲਜੀਤ ਕੌਰ ਜੀ, ਤੁਹਾਡੇ ਘਰ ਮਰਗ ਹੋਈ ਹੈ, ਇਸ ਵੇਲੇ ਪਿੰਡ ਇਕੱਠਾ ਹੋਇਆ, ਦੁੱਖ ਦਾ ਮਾਹੌਲ ਆ, ਤੇ ਮੀਡੀਆ ਦੀ ਕੀ ਲੋੜ ਪੈ ਗਈ?
ਹਾਂਜੀ। ਮੀਡੀਆ ਦੀ ਸਾਨੂੰ ਲੋੜ ਤਾਂ ਪਈ ਜੇ, ਮਤਲਬ ਕਿ ਸਾਡੇ ਨਾਲ ਝਗੜਾ ਚੱਲਦਾ ਪਿਆ ਸੀ। ਸਾਡੇ ਆਪਣੇ ਸ- ਸਖੇ ਬੰਦਿਆਂ ਨਾਲ।
ਕਿਹਨਾਂ ਨਾਲ?
ਸਾਡਾ ਰਣਜੋਤ ਸਿੰਘ, ਹਾਂਜੀ, ਸ਼ਰੀਕੇ ਵਾਲਿਆਂ ਨਾਲ।
ਤੁਹਾਡੇ ਸ਼ਰੀਕੇ ਵਾਲਿਆਂ ਨਾਲ? ਅੱਛਾ।
ਰਣਜੋਤ ਸਿੰਘ ਸਰਪੰਚ ਜੀ।
ਅੱਛਾ, ਝਗੜਾ ਕਾਹਦਾ ਸੀ?
ਹਾਂਜੀ। ਝਗੜਾ ਸਾਡਾ ਹੈਗਾ ਸੀ ਵੱਟ ਦਾ।
ਪੱਟ ਬੰਨੇ ਦਾ?
ਹਾਂਜੀ, ਵੱਟ ਬੰਨੇ ਦਾ ਸੀ।
ਕਦ ਕਿੰਨਾ ਕੁ ਪੁਰਾਣਾ ਵਾ?
ਇਹ ਹੋ ਗਏ ਤੇ ਥੋੜ੍ਹੇ ਦਿਨ ਹੋਏ ਆ ਜੀ, ਵੀਹ ਬਾਈ ਦਿਨ ਹੀ ਹੋਏ ਸੀ।
ਅੱਛਾ, ਠੀਕ ਹੈ।
ਹਾਂਜੀ।
ਹਾਂ ਬਾਊ। ਤੇ ਕੀ ਹੋਇਆ ਤੁਹਾਡੇ ਝਗੜੇ ਦੇ ਵਿੱਚ?
ਝਗੜੇ ਵਿੱਚ ਇਸ ਤਰ੍ਹਾਂ ਹੀ ਆ ਕਿ ਮਤਲਬ ਕਿ ਚਲੋ ਇਹ ਵੱਟ ਪਾਉਣਗੇ, ਸਾਡੀ ਕਣਕ ਕੁਣਕ ਬੀਜੀ ਹੋਈ ਸੀ, ਆਪਣਾ ਪੈਲੀ ਬੰਨਾ ਸਾਡਾ ਆਪਣਾ ਹੈ ਸਭ ਕੁਝ।
ਅੱਛਾ,
ਹਾਂਜੀ। ਤੇ ਇਹ ਚਲੋ ਜਿਸ ਤਰ੍ਹਾਂ ਮਤਲਬ ਕਿ ਕੀਤਾ ਇਹਨਾਂ ਨੇ ਸਾਡੇ ਨਾਲ ਨਜਾਇਜ਼ ਕੀਤੀ ਗਈ ਹੈ।
ਕਿੰਨਾ ਨੇ?
ਇਹ ਰਣਜੋਤ ਸਿੰਘ ਸਰਪੰਚ ਨੇ।
ਅੱਛਾ, ਕੀ ਨਜਾਇਜ਼ ਕੀਤੀ ਤੁਹਾਡੇ ਨਾਲ?
ਹਾਂਜੀ। ਨਜਾਇਜ਼ ਇਹੀ ਕੀਤੀ ਕਿ ਸਭ ਕੁਝ ਸਾਡੀ ਕਣਕ ਬੀਜੀ ਉਹਦੇ ਵਿੱਚ ਜਾ ਕੇ ਟਰੈਕਟਰ ਵਗੈਰਾ ਪਾਇਆ। ਹਾਂਜੀ।
ਕਣਕ ਬੀਜੀ ਵਿੱਚ?
ਹਾਂ, ਕਣਕ ਬੀਜੀ ਦੇ ਵਿੱਚ ਟਰੈਕਟਰ ਪਾਇਆ ਜਾ ਕੇ ਸਾਡੀ 'ਚ।
ਕਿੰਨਾ ਥਾਂ ਉੱਥੇ?
ਉੱਥੇ ਹੈਗਾ ਸਾਡਾ ਦੋ ਕਿੱਲੇ ਥਾਂ ਜੀ।
ਦੋ ਕਿੱਲੇ।
ਹਾਂਜੀ।
ਅੱਛਾ, ਉਸ ਤੋਂ ਬਾਅਦ?
ਉਸ ਤੋਂ ਬਾਅਦ ਚਲੋ ਜਿਹੜੀ ਕੀਤਾ ਨਜਾਇਜ਼ ਨੇ ਲੜਾਈ ਝਗੜਾ ਕੀਤਾ ਸਾਡੇ ਨਾਲ।
ਅੱਛਾ, ਤੁਹਾਡੇ ਸੱਟ ਵਗੈਰਾ ਲੱਗੀ ਕਿਸੇ ਦੇ ਕੁਛ?
ਹਾਂਜੀ। ਸੱਟ ਸਾਡੇ ਮੇਰੇ ਸਹੁਰਾ ਸਾਹਿਬ ਤੋਂ ਲੱਗੀ ਏ, ਉਹਨਾਂ ਦੇ ਕਿਰਪਾਨਾਂ ਮਾਰੀਆਂ ਗਈਆਂ ਬਾਂਹ 'ਤੇ।
ਕਿੱਥੇ? ਕਿਰਪਾਨਾਂ?
ਹਾਂਜੀ।
ਕਿੱਥੇ ਸੱਟ ਲੱਗੀ ਉਹਨਾਂ ਦੇ?
ਉਹਨਾਂ ਦੀ ਬਾਂਹ 'ਤੇ ਲੱਗੀ ਹੈ। ਹਾਂਜੀ।
ਅੱਛਾ, ਹੁਣ ਕਿੱਥੇ ਨੇ ਉਹ?
ਹੁਣ ਇਸ ਤਰ੍ਹਾਂ ਹੀ ਤੁਹਾਡੇ ਸਾਹਮਣੇ ਭੱਜੇ ਫਿਰਦੇ ਨੇ, ਘਰੋਂ ਬੇਘਰ ਕੀਤਾ ਹੋਇਆ ਉਹਨਾਂ ਨੂੰ ਤਿੰਨਾਂ ਨੂੰ।
ਅੱਛਾ,
ਹਾਂਜੀ, ਮੇਰੇ ਤਾਇਆ ਜੀ ਨੇ, ਸਹੁਰਾ ਸਾਹਿਬ ਨੇ ਤੇ ਮੇਰਾ ਹਸਬੈਂਡ ਹੈ।
ਤਿੰਨ ਜਣੇ?
ਹਾਂਜੀ, ਤਿੰਨ ਜਾਣੇ, ਤਿੰਨਾਂ 'ਤੇ ਨਜਾਇਜ਼ ਪਰਚਾ ਕੀਤਾ ਗਿਆ ਤਿੰਨ ਸੌ ਸੱਤ ਦਾ।
ਅੱਛਾ ਜੀ, ਨਜਾਇਜ਼?
ਹਾਂਜੀ। ਨਜਾਇਜ਼ ਕੀਤਾ ਗਿਆ।
ਪੱਕੀ ਗੱਲ ਹੈ?
ਹਾਂਜੀ, ਪੱਕੀ ਗੱਲ ਹੈ।
ਤੇ ਉਹ ਨਜਾਇਜ਼ ਕਿੱਦਾਂ ਹੋ ਗਿਆ?
ਨਜਾਇਜ਼ ਸਾਡਾ ਕੋਈ ਕਸੂਰ ਨਹੀਂ ਜੇ।
ਹਾਂਜੀ।
ਹਾਂਜੀ। ਇਹਨਾਂ ਨੇ ਜੋ ਵੀ ਕੀਤਾ ਨਜਾਇਜ਼ ਕੀਤਾ, ਰਣਜੋਤ ਸਿੰਘ ਸਰਪੰਚ ਨੇ।
ਨਹੀਂ, ਨਜਾਇਜ਼ ਕਿੱਦਾਂ ਕਰ ਗਈ ਤੁਹਾਡੇ ਨਾਲ?
ਨਜਾਇਜ਼ ਇਹ ਲੜਾਈ ਝਗੜਾ ਤੇ ਚਲੋ ਕੋਈ ਨਹੀਂ ਸੀ ਸਾਡਾ, ਵੱਟ ਦੀ ਗੱਲ ਸੀ ਮਾੜੀ ਚੰਗੀ।
ਅੱਛਾ,
ਸਰਕਾਰ ਉਹਨਾਂ ਦੀ, ਸਰਕਾਰ ਦਾ ਫਾਇਦਾ ਚੁੱਕਿਆ ਜਾਂਦਾ ਪਿਆ ਹੈ।
ਠੀਕ। ਅੱਛਾ। ਅੱਛਾ।
ਆਮ ਆਦਮੀ ਪਾਰਟੀ ਜਿਹੜੀ ਹੈ।
ਅੱਛਾ, ਇਹ ਉਹਨਾਂ ਦੇ ਬੰਦੇ ਨੇ?
ਹਾਂਜੀ, ਉਹਨਾਂ ਦੇ ਬੰਦੇ ਨੇ ਜਿਹੜੇ ਜਿਨ੍ਹਾਂ ਨੇ ਸਾਡੇ ਨਾਲ ਨਜਾਇਜ਼ ਕੀਤੀ ਗਈ ਹੈ।
ਅੱਛਾ। ਅੱਛਾ, ਤੇ ਭੈਣ ਜੀ ਕਿ ਬਜ਼ੁਰਗਾਂ ਦਾ ਨਾਂ ਕੀ ਨਾਮ ਆ?
ਅਨੋਖ ਸਿੰਘ।
ਅਨੋਖ ਸਿੰਘ।
ਹਾਂਜੀ।
ਤੇ ਇਹਨਾਂ ਦੀ ਡੈਥ ਕਿੱਦਾਂ ਹੋਈ?
ਡੈਥ ਇਹਨਾਂ ਦੀ ਦਵਾਈ ਖਵਾਉਣੋਂ ਹੋਈ ਜੇ। ਸਾਨੂੰ ਦਵਾਈ ਦਾਰੂ ਨਹੀਂ ਦਵਾਇਆ ਜਾਂਦਾ ਸੀ।
ਕਿਉਂ?
ਜੇ ਅਸੀਂ ਕਿਸੇ ਨੂੰ ਸੱਦਦੇ ਸੀ, ਸ ਮਤਲਬ ਕਿ ਰਿਸ਼ਤੇਦਾਰ ਕਿਸੇ ਨੂੰ ਸੱਦਦੇ ਕਿ ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸੀ, ਜੇ ਤੁਹਾਡਾ ਕੋਈ ਰਿਸ਼ਤੇਦਾਰ ਆਏਗਾ ਅਸੀਂ ਉਹਨਾਂ ਨੂੰ ਚੁਕਾ ਦਾਂਗੇ।
ਹਾਂਜੀ।
ਦਵਾਈ ਖਵਾਉਣੋਂ ਸਾਡੇ ਰਹਿ ਗਏ। ਪਹਿਲੋਂ ਇਹਨਾਂ ਦਾ ਟ੍ਰੀਟਮੈਂਟ ਚੱਲਿਆ ਗੱਗੋਮਾਹਲ ਤੋਂ। ਉੱਥੇ ਬਿਮਾਰੀ ਇਹਨਾਂ ਨੂੰ, ਇਹਨਾਂ ਦੀ ਕਿਡਨੀਆਂ ਖਰਾਬ ਸੀ, ਗੁਰਦੇ ਖਰਾਬ ਸੀ, ਲੀਵਰ 'ਚ ਇਨਫੈਕਸ਼ਨ ਸੀ, ਟਾਈਫਾਇਡ ਸੀ ਉਹਨਾਂ ਨੂੰ, ਪੀਲੀਆ ਆਇਆ ਉਹਨਾਂ ਨੂੰ।
ਕੀ ਬਿਮਾਰੀ ਕੀ ਇਹਨਾਂ ਨੂੰ? ਅੱਛਾ, ਠੀਕ ਹੈ। ਅੱਛਾ,
ਇੰਨੇ ਰੋਗਾਂ ਨਾਲ ਭਰੇ ਪਏ ਸੀ ਉਹ। ਜੇ ਇਹੀ ਦਵਾਈ ਦਾਰੂ ਉਹਨਾਂ ਨੂੰ ਮਿਲ ਜਾਂਦਾ ਤੇ ਅੱਜ ਸਾਡੇ ਨਾਲ ਹੁੰਦੇ ਪਾਪਾ ਜੀ ਸਾਡੇ।
ਤੇ ਦਵਾਈ ਦਾਰੂ ਕਰਕੇ ਬਣ ਗਈ?
ਹਾਂਜੀ, ਦਵਾਈ ਦਾਰੂ ਕਰਕੇ ਉਹਨਾਂ ਦੀ ਡੈਥ ਹੋ ਗਈ ਜੇ।
ਤੇ ਕਿਉਂ ਨਹੀਂ ਮਿਲਦਾ ਰਿਹਾ ਦਵਾਈ ਦਾਰੂ?
ਦਵਾਈ ਦਾਰੂ ਇਹੀ ਹੈ, ਸਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ। ਸਾਡੇ ਕੋਈ ਰਿਸ਼ਤੇਦਾਰ ਆਉਂਦਾ ਸੀ, ਸਾਡੇ ਜਵਾਈ ਭਾਈ ਘਰ ਦੇ ਆਉਂਦੇ ਸੀ ਕਿ ਚਲੋ ਦਵਾਈ ਅਸੀਂ ਦਵਾ ਕੇ ਲਿਆਉਂਦੇ ਹਾਂ, ਅਤੇ ਸਾਨੂੰ ਕਹਿ ਦਿੰਦੇ ਕਿ ਜੇ ਉਹ ਤੁਹਾਡੇ ਘਰ ਆਇਆ ਕੋਈ ਅਸੀਂ ਉਹਨਾਂ ਨੂੰ ਚੁਕਾ ਦਾਂਗੇ, ਅਤੇ ਧਮਕੀਆਂ ਦਿੰਦੇ ਸੀ।
ਅੱਛਾ, ਕਿਹਨੂੰ ਕਿਹਨੂੰ ਮਿਲੀ ਧਮਕੀ?
ਧਮਕੀ ਸਾਡੇ ਪ੍ਰਾਹੁਣੇ ਨੂੰ ਮਿਲੀ ਹੈ, ਹਾਂਜੀ।
ਅੱਛਾ।
ਤੇ ਉਹਨਾਂ ਨੇ ਇਹੀ ਕਿਹਾ ਕਿ ਤੂੰ ਇੱਥੇ ਨਹੀਂ ਆਉਣਾ ਤੇ ਜੇ ਤੂੰ ਇੱਥੇ ਆਇਆ ਤਾਂ ਤੈਨੂੰ ਅਸੀਂ ਚੁਕਾ ਦਾਂਗੇ।
ਕੀ ਕਿਹਾ ਗਿਆ ਉਹਨੂੰ? ਹੂੰ ਠੀਕ, ਇਹ ਗੱਲ ਕਿਹਨੇ ਕਹੀ?
ਹਾਂਜੀ, ਇਹ ਉਹਨਾਂ ਦੀ ਰਣਜੋਤ ਸਿੰਘ ਦੀ ਮਾਂ ਨੇ ਕਹੀ ਜੀ।
ਤੁਹਾਡੇ ਜਵਾਈ ਨੂੰ?
ਹਾਂਜੀ।
ਅੱਛਾ।
ਉਹਨਾਂ ਦੀ ਮੰਮੀ ਨੂੰ ਫੋਨ ਕੀਤਾ ਗਿਆ।
ਤੇ ਮੈਂ ਕਿੱਦਾਂ ਮੰਨ ਲਾਂ ਕੋਈ ਤੁਹਾਡੇ ਕੋਲ ਫੋਨ ਡਿਟੇਲ ਕੋਈ ਰਿਕਾਰਡਿੰਗ ਹੈ?
ਹੈਗੀ, ਸਾਡੇ ਕੋਲ ਹੈਗੀ ਹੈ।
ਅ, ਕੀ ਰਿਕਾਰਡਿੰਗ ਹੈ?
ਰਿਕਾਰਡਿੰਗ ਨਹੀਂ, ਸਾਡੇ ਕੋਲ ਨੰਬਰ ਹੈਗਾ ਉਹਨਾਂ ਦਾ ਆਇਆ ਗਿਆ ਜਿਸ ਕੋਲ ਤੇ ਕੋ ਹਾਂਜੀ ਕੋਲ ਹਾਂਜੀ, ਫੋਨ ਆਇਆ।
ਉਹਨਾਂ ਦਾ ਫੋਨ ਆਇਆ? ਅੱਛਾ, ਉਹ ਤਾਂ ਕੀ ਇਹਦਾ ਸਕਰੀਨਸ਼ਾਟ?
ਹਾਂਜੀ, ਸਕਰੀਨ ਸ਼ੋਟ ਹੈਗਾ ਸਾਡੇ ਕੋਲ।
ਅੱਛਾ, ਉਹ ਤੁਹਾਡੇ ਪ੍ਰਾਹੁਣੇ ਦੀ ਮਾਤਾ ਨੂੰ ਧਮਕੀ ਮਿਲੀ?
ਹਾਂਜੀ ਹਾਂਜੀ, ਉਹਨਾਂ ਨੂੰ ਧਮਕੀ ਦਿੱਤੀ ਗਈ।
ਦੂਸਰੀ ਮਾਤਾ ਵੱਲੋਂ?
ਹਾਂਜੀ।
ਦੂਜੇ ਧਿਰ ਦੀ?
ਹਾਂਜੀ ਹਾਂਜੀ।
ਅੱਛਾ।
ਮੇਰਾ ਨਾਂ ਅਰਸ਼ਵੀਰ ਸਿੰਘ।
ਅਰਸ਼ਵੀਰ ਸਿੰਘ।
ਹਾਂਜੀ।
ਹਾਂਜੀ ਅਰਸ਼ਵੀਰ ਜੀ, ਤੁਸੀਂ ਕੀ ਲੱਗਦੇ ਇਹਨਾਂ ਦੇ?
ਮੇਰੇ ਸਹੁਰੇ ਆ ਇੱਥੇ।
ਤੁਹਾਡੇ ਸਹੁਰੇ ਆ?
ਹਾਂਜੀ।
ਅੱਛਾ, ਤੁਹਾਨੂੰ ਧਮਕੀ ਮਿਲੀ ਸੀ?
ਹਾਂਜੀ, ਕੱਲ੍ਹ ਮੇਰੀ ਮਦਰ ਨੂੰ ਫੋਨ ਕੀਤਾ ਸੀ ਇਹਨਾਂ ਨੇ।
ਕਿਹਨਾਂ ਨੇ?
ਇਹ ਰਣਜੋਤ ਸਿੰਘ ਦੀ ਮਦਰ ਨੇ।
ਰਣਜੋਤ ਸਿੰਘ ਦੀ ਮਾਤਾ ਜੀ ਨੇ?
ਹਾਂਜੀ।
ਕੀ ਕਿਹਾ ਗਿਆ?
ਇਹੋ ਵੀ ਆਪਣਾ ਮੁੰਡਾ ਇੱਥੇ ਆਉਣੋਂ ਹਟਾ ਲਓ, ਨਹੀਂ ਤਾਂ ਅਸੀਂ ਅਸੀਂ ਉਹ ਧਮਕੀਆਂ ਦਿੰਦੇ ਵੀ ਅਸੀਂ ਚੁਕਾਵਾਂਗੇ, ਉਹ ਆ ਜੇ ਆ।
ਮਤਲਬ ਚੁਕਾ ਦਾਂਗੇ?
ਹਾਂਜੀ, ਇਹੋ ਹੀ ਵੀ ਅਸੀਂ ਹਟਾ ਲਾਂਗੇ, ਨਹੀਂ ਤਾਂ ਅਸੀਂ ਦੂਜੇ ਤਰੀਕੇ ਨਾਲ ਹਟਾ ਲਾਂਗੇ।
ਧਮਕੀ ਕਹਿ ਲਈਏ?
ਹਾਂਜੀ, ਧਮਕੀ ਆ ਗਈ।
ਅੱਛਾ, ਤੇ ਇਹਨਾਂ ਦਾ ਕਹਿਣਾ ਕਿ ਇਹਨਾਂ ਨੂੰ ਦਵਾਈ ਨਹੀਂ ਮਿਲਦੀ ਰਹੀ ਇਹਨਾਂ ਦੇ ਬਾਪੂ ਜੀ।
ਹਾਂਜੀ, ਦਵਾ ਦਵਾਈ ਉਹੀ ਇੱਥੇ ਦਵਾਈ ਕਰਕੇ ਆਇਆ ਅਤੇ ਇਹਨਾਂ ਫਿਰ ਫੋਨ ਕਰ ਦਿੱਤਾ ਮੇਰੇ ਮਗਰ ਉੱਥੇ ਫੋਨ ਘਰੇ। ਅਤੇ ਪੁਲਿਸ ਕੱਲ੍ਹ।
ਤੇ ਤੁਹਾਡੇ ਕੋਲੇ ਕਿਹੜੇ ਨੰਬਰ ਤੋਂ ਫੋਨ ਆਇਆ ਹੈਗਾ ਤੁਹਾਡੇ ਕੋਲ ਸਬੂਤ ਕੋਈ?
ਹਾਂਜੀ, ਹੈਗਾ ਹੈਗਾ।
ਅੱਛਾ ਜੀ।
ਹਾਂਜੀ, ਫੋਨ ਨੰਬਰ ਹੈਗਾ ਵਾ, ਪੰਜ ਮਿੰਟ ਸਾਢੇ ਪੰਜ ਮਿੰਟ ਗੱਲ ਹੋਈ ਆ।
ਅੱਛਾ।
ਕੱਲ੍ਹ ਬਾਰਾਂ ਵੱਜ ਕੇ ਅਠਾਈ ਮਿੰਟ 'ਤੇ ਫੋਨ ਆਇਆ ਸੀ।
ਇਹ ਤੁਹਾਡੇ ਕੋਲ ਸਿਰਫ ਨੰਬਰ ਹੀ ਹੈ ਕਿ ਰਿਕਾਰਡਿੰਗ ਵੀ ਹੈ ਕੋਈ?
ਨਹੀਂ, ਰਿਕਾਰਡਿੰਗ ਨਹੀਂ ਹੈਗੀ, ਸਾਡੇ ਕੋਲ ਨੰਬਰ ਆ ਅਤੇ ਉਹਦੀ ਇਨਕਮਿੰਗ ਕਾਲ ਹੈ ਜਿਵੇਂ।
ਇਹ ਹੈਗਾ ਜੀ
ਬਾਰਾਂ ਅਠਾਈ ਕੱਲ੍ਹ ਦਾ।
ਆਹ ਦਿਖਾਇਓ ਜਰਾ। ਅੱਛਾ, ਆਹ ਨੰਬਰ ਆ? ਇਹ ਤੋਂ ਤੁਹਾਨੂੰ ਧਮਕੀ ਮਿਲੀ ਆ?
ਹਾਂਜੀ, ਆਹ ਨੰਬਰ ਹੈ। ਹਾਂਜੀ।
ਠੀਕ ਹੈ।
ਹਾਂਜੀ।
ਤੇ ਤੁਹਾਡਾ ਇਸ ਮਸਲੇ ਦੀ ਪੁਲਿਸ ਨੂੰ ਇਤਲਾਹ ਦਿੱਤੀ ਹੈ ਇਹਨਾਂ ਦੀ ਡੈਥ ਦੀ?
ਹਾਂਜੀ।
ਦਿੱਤੀ ਹੈ?
ਹਾਂਜੀ।
ਅੱਛਾ ਜੀ, ਤੇ ਹੋਰ ਕੋਈ ਕਿਸਾਨ ਜਥੇਬੰਦੀ ਜਾਂ ਕੋਈ ਸੱਜੇ ਖੱਬਿਓਂ ਆਇਆ ਤੁਹਾਡੀ ਬਾਂਹ ਫੜਨ?
ਬਾਂਹ ਤੇ ਕੋਈ ਨਹੀਂ ਫੜਨ ਦਿਆ ਜੀ, ਆਪ ਹੀ ਦੇ ਜੇ।
ਅੱਛਾ, ਆਪ ਹੀ ਡਏ ਹੋ?
ਹਾਂਜੀ।
ਠੀਕ ਹੈ ਜੀ। ਕੁਛ ਕਹਿਣਾ ਚਾਹੁੰਦੇ ਹੋ ਜਿਹੜਾ ਮੈਂ ਨਹੀਂ ਪੁੱਛਿਆ ਜਾਂ?
ਕਹਿਣ 'ਤੇ ਅਸੀਂ ਇਹੀ ਕਹਿਣਾ ਚਾਹੁੰਦੇ ਕਿ ਅਸੀਂ ਉਹਨਾਂ 'ਚ ਸੰਸਕਾਰ ਨਹੀਂ ਕਰਨਾ ਚਾਹੁੰਦੇ ਜੀ।
ਬਜ਼ੁਰਗਾਂ ਦਾ?
ਹਾਂਜੀ, ਨਹੀਂ ਕਰਨਾ ਚਾਹੁੰਦੇ।
ਅੱਛਾ।
ਤੇ ਜੇ ਨਹੀਂ ਜਿੰਨਾ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਤੇ ਨਹੀਂ ਤਾਂ ਅਸੀਂ ਰਮਦਾਸ ਥਾਣੇ ਜਾ ਕੇ ਡੈੱਡ ਬੋਡੀ ਲੈ ਕੇ ਜਾ ਕੇ ਉੱਥੇ ਧਰਨਾ ਲਾਉਣਾ ਚਾਹੁੰਦੇ ਜੀ।
ਅੱਛਾ। ਹਾਂਜੀ, ਧਰਨਾ ਲਾਓਗੇ?
ਹਾਂਜੀ, ਧਰਨਾ ਲਾਉਣਾ ਚਾਹੁੰਦੇ ਹਾਂ ਅਸੀਂ।
ਅੱਛਾ ਜੀ, ਜੇ ਇਨਸਾਫ ਨਾਲ।
ਹਾਂਜੀ, ਸਾਡੀ ਇਹ ਹਾਂਜੀ ਸਾਡੀ ਇਹ ਮੰਗ ਜੀ ਫਿਰ।
ਠੀਕ ਹੈ।